ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਠੀਕ ਹੈ। ਅਸੀਂ ਨਾ ਕਈ ਯੁੱਗਾਂ ਤੋਂ ਜੋ ਸੰਸਕਾਰ, ਜੋ ਖੂਨ 'ਚ ਹੀ ਆ ਰਿਹਾ ਹੈ ਸਭ ਕੁਛ। ਪਹਿਲੋਂ ਅਸੀਂ ਨਹੁੰਆਂ ਦਾ ਹਥਿਆਰ ਬਣਾਇਆ, ਫਿਰ ਦੰਦਾਂ ਦਾ ਹਥਿਆਰ ਬਣਾਇਆ, ਫਿਰ ਸਲੋਤਰ, ਇਹ ਡਾਂਗ ਕੁਦਕਾ, ਫਿਰ ਗੜਾਸਾ, ਤੀਰ, ਸ੍ਰੀ ਸਾਹਿਬ, ਫਿਰ ਪਿਸਤੌਲ, ਬੰਦੂਕ, AK-47, ਫਿਰ ਲੜਾਕੂ ਜਹਾਜ਼, ਟੈਂਕ, ਤੋਪਾਂ। ਕਿੱਥੋਂ ਤੱਕ ਖੋਜ ਕੀਤੀ? ਪਰਮਾਣੂ ਤੱਕ, ਅਣੂ ਤੱਕ ਪਹੁੰਚੇ, ਉਹਦੇ ਬਚਨ ਬਚਾਣ ਤੱਕ ਪਹੁੰਚੇ। ਅੱਛਾ ਜੀ, ਇਹ ਗਿਆਨ, ਵਿਗਿਆਨ ਨੇ, ਸਾਇੰਸ ਨੇ ਕਾਢਾਂ ਕੱਢੀਆਂ, ਅਣੂ ਤੱਕ ਪਹੁੰਚੇ, ਪਰਮਾਣੂ ਬੰਬ ਤੱਕ ਪਹੁੰਚੇ, ਉਹਦੇ ਬਚਨ ਬਚਾਣ ਤੱਕ। ਕਹਿੰਦੇ ਆਕਾਸ਼ 'ਚ ਹੈ ਇਹ ਸ਼ਕਤੀ, ਇਹ ਪਸ਼ੂ ਜਾਨਵਰ ਚਲਾਣਾ ਕਰ ਜਾਣਗੇ, ਇਮਾਰਤਾਂ ਹੀ ਰਹਿਣਗੀਆਂ, ਐਸੀ ਗੈਸਾਂ ਛੱਡੀਆਂ ਜਾਣਗੀਆਂ, ਐਸਾ ਵਿਸਫੋਟ ਹੋਏਗਾ। ਅੱਛਾ, ਸੋ ਭਗਤਾਂ ਨੇ ਵੀ ਖੋਜ ਕੀਤੀ, ਹਰ ਰੋਜ਼ ਕੀਤੀ। ਕਿੱਥੋਂ ਤੱਕ ਪਹੁੰਚੇ? ਪਰਮੇਸ਼ਰ ਤੱਕ, ਅੱਲਾ ਤੱਕ, ਰਾਮ ਤੱਕ। ਅੱਛਾ, ਵਿਰਲੇ ਹਨ, ਯੂ ਟਰਨ ਕਰਨਾ ਪਏਗਾ। ਇੱਕ ਪੈਰ ਗੁਰੂ ਨੇ ਧਰਾ ਦੇਣਾ ਹੈ, ਇੱਕ ਪੈਰ ਤੂੰ ਆਪ ਚੱਕਣਾ ਹੈ। ਦੋ ਦੋ ਚੀਜ਼ਾਂ ਹਨ, ਦੋ ਦੋ। ਅੱਛਾ, ਰੱਬ ਵੀ ਦੋ ਤਰ੍ਹਾਂ ਦੇ ਹਨ। ਹਾਂ, ਦੂਜੀ ਉਹਨੇ ਮਾਇਆ ਪਾਤੀ, ਜੋ ਸਾਨੂੰ ਅੱਖਾਂ ਨਾਲ, ਇਹ ਸਰੀਰ ਨਾਲ ਦਿਸ ਰਹੀ ਹੈ। ਬਹੁਤ ਸ਼ਕਤੀ ਹੈ ਮਾਇਆ ਦੀ। ਸੋ ਅਸੀਂ ਫਲ ਛਕਿਆ, ਸਾਨੂੰ ਮਿੱਠਾ ਲੱਗਾ, ਪੁਰਾਣੀ ਗੱਲ ਹੈ ਕਈ ਸਦੀਆਂ ਦੀ। ਹੌਲੀ ਹੌਲੀ ਅਸੀਂ ਰੱਜ ਕੇ ਫਿਰ ਆਵਾਂਗੇ, ਨਹੀਂ, ਆਉਂਦਿਆਂ ਨੂੰ ਖਰਾਬ ਹੋ ਗਿਆ। ਅਸੀਂ ਉਹਦੀ ਸਾਂਭ ਸੰਭਾਲ ਕਰਨ ਲੱਗ ਪਏ, ਹੌਲੀ ਹੌਲੀ ਖੋਜ ਕਰਨ ਲੱਗ ਪਏ, ਪੱਥਰ ਨਾਲ ਪੱਥਰ ਰਗੜਾਏ, ਅੱਗ ਪੈਦਾ ਹੋਈ।
ਸੋ ਬਾਂਸ ਨਾਲ ਬਾਂਸ ਰਗੜੇ, ਅੱਗ ਪੈਦਾ ਹੋਈ, ਜੰਗਲ ਅੱਗ ਲੱਗ ਗਈ, ਵਿੱਚ ਜਾਨਵਰ ਸੜ ਗਏ, ਅਸੀਂ ਖਾਧਾ ਮਾਸ, ਸਾਨੂੰ ਚੰਗਾ ਲੱਗਾ। ਹੌਲੀ ਹੌਲੀ ਸਾਡਾ ਵਿਕਾਸ ਹੋਇਆ। ਅੱਛਾ, ਸੋ ਮੌਕੇ ਤੇ ਜਿਵੇਂ ਪਹਿਲੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ, ਪ੍ਰਗਟ ਹੋਏ ਸੀ, ਅੱਜ ਵਾਂਗੂ ਮਿੱਟੀ ਧੁੰਦ ਚਾਨਣ ਹੋਆ। ਸੋ ਧੁੰਦ 'ਚ ਸੂਰਜ ਵਿੱਚ ਉਦੇ ਹੋਇਆ ਹੋਏ ਬਹੁਤ ਘੱਟ ਦਿਸਦਾ ਹੈ। ਅੱਛਾ, ਅੱਜ ਵੀ ਉਸੇ ਤਰ੍ਹਾਂ ਹੀ ਹੈ। ਸੋ ਸ਼ਕਤੀਮਾਨ, ਪਾਵਰਫੁਲ ਆਪਣਾ ਰਾਜ ਚਲਾਉਂਦਾ ਹੈ। ਅੱਛਾ, ਅੱਗੇ ਉਹਨੇ ਇੱਕ ਕਾਜੀ ਬ੍ਰਾਹਮਣ, ਅੱਗੇ ਸਰਦਾਰ ਜੀ ਬਿਠਾਏ ਹੋਏ ਹਨ, ਜਥੇਦਾਰ ਬਣੇ ਹੋਏ ਹਨ, ਲੀਡਰ ਬਣੇ ਹੋਏ ਹਨ। ਅੱਛਾ, ਗੁਰਬਾਣੀ ਫੋਲੋ ਅਪ ਕਰਨੀ ਪਏਗੀ, ਡਾਇਰੈਕਸ਼ਨ ਦੇ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਨੂੰ ਰਸਤਾ ਦੱਸ ਰਹੇ ਹਨ। ਸੋ ਸਰੀਰ ਦਾ ਝਗੜਾ ਹੋ ਗਿਆ। ਸਰੀਰ, ਅੱਖਾਂ ਕਹਿੰਦੀਆਂ ਮੈਂ ਵੱਡੀਆਂ ਹਾਂ, ਮੈਂ ਸੰਸਾਰ ਨੂੰ ਵੇਖ ਰਹੀ ਹਾਂ, ਮੈਂ ਵੇਖ ਰਹੀ ਹਾਂ ਤਾਂ ਹੀ ਰਸਤਾ ਪਤਾ ਲੱਗਦਾ ਹੈ ਨਾ। ਹੱਥ ਕਹਿੰਦੇ ਮੈਂ ਸਾਰਾ ਭੋਜਨ ਤੁਹਾਨੂੰ ਛਕਾ ਰਹੀ ਹਾਂ, ਛਕਾ ਰਿਹਾ ਹਾਂ। ਪੈਰ ਕਹਿੰਦੇ ਮੈਂ ਕਿਤੇ ਚੱਲਦੇ ਹਾਂ ਤਾਂ ਹੀ ਕਿਤੇ ਪਹੁੰਚਦੇ ਹੋ ਨਾ। ਸਾਰੇ ਅੰਗਾਂ ਦਾ ਝਗੜਾ ਹੋ ਗਿਆ। ਕੋਈ ਸਿਆਣਾ ਪੁਰਸ਼ ਕਹਿੰਦਾ ਮੈਂ ਨਿਬੇੜ ਦਿੰਦਾ ਹਾਂ। ਰੱਬ ਨਾ ਕਰੇ, ਕਈ ਸੂਰਮੇ ਸਿੰਘ ਹੁੰਦੇ ਹਨ, ਰਾਗੀ ਵੀ ਹਨ, ਬਹੁਤ ਸੋਹਣਾ ਉਹਨਾਂ ਕੋਲ ਕਲਾ ਹੁੰਦੀ ਹੈ। ਇੱਕ ਰਾਗੀ ਹੈ, ਵੈਰਾਗੀ ਬਣਨਾ ਪਏਗਾ। ਸੋ ਇਹ ਉੱਪਰ ਡਰਾਈਵਰ ਹੈ ਮਨ ਰੂਪ, ਇਹਨੇ ਲੈ ਕੇ ਜਾਣਾ ਹੈ। ਦਿਲ ਦੀਆਂ ਗੱਲਾਂ ਹਨ, ਦਿਲ ਦੀ ਹਾਕ ਕੋਈ ਵਿਰਲਾ ਜਾਣੇਗਾ। ਸੋ ਫਿਰ ਰੱਬ ਨਾ ਕਰੇ ਕਈ ਵਾਰ ਪੋਲੀਓ ਹੋ ਜਾਂਦਾ, ਲੱਤਾਂ ਉਹਨਾਂ ਹੁਣ ਬਹੁਤ ਗੁਣਾਂ ਵਾਲੇ ਹਨ, ਇੱਕ ਲੱਤ ਵਾਲੇ ਵੀ, ਪੋਲੀਓ ਵਾਲੇ ਵੀ ਬਹੁਤ ਗੁਣਾਂ ਵਾਲੇ ਹਨ। ਰੱਬ ਨਾ ਕਰੇ ਇਹ ਹੱਥ ਕਿਸੇ ਕਾਰਨ ਗੜਬੜੀ ਹੁੰਦੀ ਹੈ, ਤਾਂ ਵੀ ਕਈ ਵੱਡੀਆਂ ਕੁਰਸੀਆਂ ਤੇ ਬੈਠੇ ਹਨ। ਸੋ ਇਹ ਅੰਦਰ ਹੈ, ਸੂਖਮ ਕੰਨ, ਸੂਖਮ ਅੱਖਾਂ, ਸੂਖਮ ਸਰੀਰ ਹੈ ਅੰਦਰ, ਪਰਮਾਤਮਾ ਦੀ ਵਿੱਚ ਜੋਤ ਹੈ। ਸੋ ਇਹ ਮਛਲੀ ਤੜਫੜਾਏਗੀ। ਅੱਛਾ, ਜੇ ਮਛਲੀ ਜਲ ਜੀਵਨ ਹੈ, ਜਲ ਤੋਂ ਬਿਨਾਂ ਬਾਹਰ ਨਹੀਂ। ਸੋ ਸਾਗਰ ਦੀ ਮੱਛੀ ਪੰਥ ਬਣਾਉਣਾ ਚਾਹੁੰਦੀ ਹੈ, ਹਾਂ, ਜਿੱਧਰ ਨੂੰ ਜਾਏਗੀ ਆਪੇ ਰਸਤਾ ਬਣੇਗਾ। ਪੰਛੀ ਅਸਮਾਨ 'ਚ ਕਿਵੇਂ ਰਸਤਾ ਬਣਾਏਗਾ, ਪੰਥ ਬਣਾਏਗਾ? ਤੂੰ ਚੱਲ, ਉੱਦਮ ਕਰ, ਉਡਾਰੀ ਮਾਰ। ਇੱਕ ਫਰ ਵਾਲਾ ਜਹਾਜ਼, ਇੱਕ ਫਰ ਵਾਲਾ ਪੰਛੀ ਨਹੀਂ ਉੱਡਿਆ ਜਾਣਾ। ਕਹਿਣ ਦਾ ਮਤਲਬ, ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ਼ ਹਨ। ਜੇ ਪਟਵਾਰੀ ਅਫਸਰ ਆਪਣੀ ਕੁਰਸੀ ਤੇ ਆ ਹੀ ਨਹੀਂ ਰਿਹਾ, ਡਰ ਹੀ ਨਹੀਂ, ਨਹੀਂ। ਇਹ ਨਿਰੰਕਾਰ ਦਾ ਡਰ, ਸਰਕਾਰ ਦਾ ਡਰ ਚਾਹੀਦਾ ਹੈ, ਸੱਚੀ ਸਰਕਾਰ ਦਾ। ਫਿਰ ਤੇਰੀ ਸਦਾ ਜੈ ਜੈਕਾਰ ਹੋਏਗੀ। ਸੋ ਤੂੰ ਟੁਰ। ਕਈ ਵਾਰ ਸੱਚਾ ਬੰਦਾ ਇਕੱਲਾ ਹੀ ਰਹਿ ਜਾਏਗਾ, ਮਗਰ ਭੀੜ ਨਹੀਂ ਹੈ ਇੱਧਰ। ਇੱਧਰ ਮੌਜ ਹੈ, ਯੂ ਟਰਨ। ਦੂਸਰੇ ਰਸਤੇ ਤੇ ਆਉਣਾ ਪਏਗਾ। ਦੋ ਦੋ ਚੀਜ਼ਾਂ ਹਨ, ਨਰਕ ਸੁਰਗ, ਇਹ ਪਾਪ ਪੁੰਨ, ਦੁੱਖ ਸੁੱਖ, ਦਿਨ ਰਾਤ, ਨਰ ਮਾਦਾ ਹੈ ਇੱਕੋ ਹੀ। ਜੇ ਨਰ ਹੈ, ਇਸਤਰੀ ਹੈ, ਮਰਦ ਹੈ, ਇਹ ਹੋਰ ਜਾਤ ਹੈ? ਨਹੀਂ, ਮਨੁੱਖ ਜਾਤ ਹੈ। ਸਾਰਿਆਂ ਦਾ ਸਾਡਾ ਧਰਮ ਇੱਕੋ ਹੀ ਹੈ। ਸੋ ਧਰਮ ਦੇ ਨਾਂ ਤੇ ਅਸੀਂ ਬਹੁਤ ਡਾਕੇ ਮਾਰੇ, ਨਹੀਂ ਲੋਕਾਂ ਨੂੰ ਲੜਾਇਆ, ਨਹੀਂ ਵੱਡੇ ਵੱਡੇ ਜੋਤਿਸ਼ੀ ਲੋਕ, ਫਿਰ ਨਹੀਂ ਇਹ ਕ੍ਰਾਂਤੀ ਚ, ਸ਼ਾਂਤੀ ਚ ਕ੍ਰਾਂਤੀ ਆਏਗੀ। ਕਿੰਨਾ ਚਿਰ ਤੂੰ ਆਪਣੀਆਂ ਚੰਮਦੀਆਂ ਚਲਾਏਗਾ? ਜਿਹੜੀ ਚੀਜ਼ ਦੀ ਲੋੜ ਹੈ, ਦਾਸ ਦੀ ਖੋਜ ਹੈ, ਆਪੇ ਹੀ ਪ੍ਰਗਟ ਹੋਏਗੀ। ਕੋਈ ਨਾ ਕੋਈ ਉਹਦੇ ਬਾਰੇ ਵਿਚਾਰੇਗਾ, ਉੱਦਮ ਕਰੇਗਾ। ਠੀਕ ਹੈ, ਵਿਚਾਰ ਕਰਕੇ ਵੇਖ ਲੈ। ਸੋ ਇਹ ਸਾਨੂੰ ਪਬਲਿਕ ਨੂੰ ਜਾਗਣਾ ਪਏਗਾ।
ਉੱਠਣਾ ਪਏਗਾ, ਆਪਣਾ ਧਿਆਨ ਕਰਨਾ ਪਏਗਾ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ, ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਮੈਂ ਇੱਕ ਲੱਤ 'ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂ। ਕੁਦਰਤ ਨੂੰ ਸਮਝਣਾ ਪਏਗਾ, ਕਾਦਰ ਨੂੰ ਸਮਝਣਾ ਪਏਗਾ। ਸੋ ਉਹ ਆਇਆ ਹੋਇਆ ਸੀ, ਸਾਰਿਆਂ 'ਚ ਹਾਜ਼ਰ ਸਮਝਦੇ ਹਾਂ, ਆਪਣੇ 'ਚ ਹਾਜ਼ਰ ਹਜ਼ੂਰ ਨਹੀਂ ਸਮਝਦੇ, ਵਿਆਪਕ ਨਹੀਂ ਸਮਝਦੇ। ਮੈਂ ਕਹਿੰਦਾ ਗੁਰੂ ਘਰ ਸਾਹਮਣੇ ਮੈਂ ਝੂਠ ਨਹੀਂ ਮਾਰਦਾ, ਇਹਦਾ ਮਤਲਬ ਅੱਗੇ ਪਿੱਛੇ ਨਹੀਂ। ਪਰਮੇਸ਼ਰ ਦੀ ਸਾਰੇ ਪੱਤੇ ਪੱਤੇ ਜਰੇ ਜਰੇ 'ਚ ਰੇਂਜ ਹੈ। ਗੁਰੂ ਵੀ ਵਿਆਪਕ ਹੈ ਜੀ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਸੱਜੇ ਜਾਈਂ ਖੱਬੇ ਜਾਈਂ, ਕਿੰਨਾ ਚਿਰ ਕੋਈ ਦੱਸੇਗਾ? ਸੋ ਇਹ ਅਸੀਂ ਇਸਤਰੀਆਂ ਹਾਂ ਸਾਰੀਆਂ, ਨਿਮਾਣੀ ਜਿੰਦ ਘਰ ਆਉਣਾ ਹੈ ਪਤੀ ਨੂੰ। ਇਹ ਪਖੰਡ ਹਾਰ ਸ਼ਿੰਗਾਰ ਕੀਤਾ ਨਹੀਂ ਸੋਹਣਾ ਲੱਗਣਾ, ਕਲਰ ਸਕੀਮਾਂ ਠੀਕ ਹੈ। ਸਕੂਲ ਨੂੰ ਛੱਡਣਾ ਸੀ, ਜਹਾਜ਼ ਦੀ ਸਵਾਰੀ ਕੀਤੀ, ਇਹਨੂੰ ਛੱਡਣਾ ਸੀ। ਨਾਵ ਨੂੰ ਸਾਗਰ ਪਾਰ ਕੀਤਾ, ਦਰਿਆ ਪਾਰ ਕੀਤਾ, ਨਾਵ ਨੂੰ ਛੱਡਣਾ ਸੀ, ਕਿਸ਼ਤੀ ਨੂੰ ਨਹੀਂ। ਅਸੀਂ ਕਿਸ਼ਤੀ ਨਾਲ ਪਿਆਰ ਪਾ ਕੇ ਬਹਿ ਗਏ। ਜਿਹੜੀ ਚੀਜ਼ ਦੀ ਲੋੜ ਹੁੰਦੀ ਆਪੇ ਪ੍ਰਗਟ ਹੋਏਗੀ ਜੀ। ਤੂੰ ਪਰੇਸ਼ਾਨ ਨਾ ਹੋ, ਤੂੰ ਜੇ ਦਿਲ ਛੱਡ ਗਿਆ, ਠੀਕ ਹੈ, ਫਿਰ ਬਿਨ ਪਾਣੀ ਤੋਂ ਡੁੱਬ ਜੇਗਾ। ਸਾਡੇ ਕੋਲ ਗਿਆਨ ਕਿੰਨਾ ਕੁ ਹੈ? ਇੱਕ ਸਾਗਰ ਚੋਂ ਸਮੁੰਦਰ 'ਚ ਇੱਕ ਚਮਚਾ। ਸੋ ਸਮੁੰਦਰ ਸਮੁੰਦਰ ਹੈ, ਗੁਰਬਾਣੀ ਵੀ ਸਮੁੰਦਰ ਰੂਪ ਹੈ, ਇਹਦਾ ਕੋਈ ਅੰਤ ਨਹੀਂ ਕਰ ਸਕਦਾ। ਅਗੋਚਰ ਹੈ, ਅਗੰਮ ਹੈ। ਸਾਡੇ ਇਹ ਚਮੜੇ ਦੀ ਜੀਭਾ ਕੀ ਬਿਆਨ ਕਰ ਸਕਦੀ ਹੈ? ਸਭ ਕੁਛ ਅੰਦਰ ਹੀ ਹੈ। ਆਨੰਦ, ਖੇੜਾ, ਖੁਸ਼ੀ, ਵਿਗਾਸ। ਨਾਨਕ ਭਗਤਾ ਸਦਾ ਵਿਗਾਸ। ਤੂੰ ਆਨੰਦ ਖੇੜੇ ਚ ਰਹੇਂਗਾ ਜੇ ਆਪਣਾ ਡਿਊਟੀ ਠੀਕ ਦੇਂਗਾ, ਵਫਾਦਾਰ ਬਣਨਾ ਪਏਗਾ। ਗਰੀਬੀ ਗਦਾ ਹਮਾਰੀ। ਮਨ ਨੀਵਾਂ, ਮਤ ਉੱਚੀ ਰੱਖਣੀ ਪਏਗੀ। ਇਹ ਅਸੀਂ ਮੰਗਦੇ ਹਾਂ। ਇਹ ਮਾਇਆ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਵਿਰਲੇ ਨੂੰ ਸਮਝ ਆਏਗੀ ਜੀ। ਇਹ ਪਰਮੇਸ਼ਰ ਦੀ ਸੁਪਤਨੀ ਹੈ। ਪਤਨੀ ਸੁਪਤਨੀ ਪਤੀ ਨਾਲ ਮਿਲਾ ਸਕਦੀ ਹੈ। ਠੀਕ ਹੈ, ਤੇਰੀ ਲੋੜ ਹੈ, ਇੱਕ ਭੁੱਖ ਹੈ, ਵੱਡਾ ਪੇਟ ਕਰ ਲਿਆ, ਟਰੱਕਾਂ ਦੇ ਟਰੱਕ ਮਾਲ, ਟਰੱਕਾਂ ਦੇ ਟਰੱਕ ਮਾਇਆ, ਰੱਜਿਆ ਨਹੀਂ। ਸੰਤੋਖ ਤੋਂ ਬਿਨਾਂ ਕੋਈ ਨਹੀਂ ਰੱਜਿਆ ਜੀ। ਇੱਥੇ ਹੀ ਲੇਖਾ ਹੋਣਾ ਹੈ ਜੀ। ਜੋ ਮੈਂ ਕਿਰਤ ਕਰਦਾ ਹਾਂ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਵੇਖ ਵੇਖ ਕੇ ਪੈਰ ਧਰਨਾ ਪਏਗਾ ਜੀ। ਅਸੀਂ ਇਹ ਧਰਮ ਨੂੰ ਧੰਦਾ ਬਣਾ ਲਿਆ, ਨਹੀਂ। ਸਾਰਾ ਲੇਖਾ ਇੱਥੇ ਹੀ ਹੈ ਜੀ।
ਦਾਸ ਤੋਂ ਬਹੁਤ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜਪ ਕੀ ਹੈ? ਜਪ ਹੈ ਉਹਦਾ ਹੁਕਮ। ਜੋ 1 ਮਿੰਟ ਸਕਿੰਟ ਪਿੱਛੇ ਲੰਘ ਗਿਆ, ਉਹ ਉਹਦਾ ਹੁਕਮ ਸੀ। ਜਾਪ ਕੀ ਹੈ, ਸਮਝਣਾ ਪਏਗਾ, ਫਿਰ ਸੁਣਨਾ ਪਏਗਾ, ਫਿਰ ਜੁੜਨਾ ਪਏਗਾ। ਜੁੜੀ ਹੋਈ ਆ ਬੱਤੀ ਜਗ ਰਹੀ ਹੈ ਨਾ ਗ੍ਰਿਡ 'ਚ ਪਿੱਛੇ, ਤਾਂ ਹੀ ਕੁਛ। ਇਹ ਸੁਰਤ ਨੇ ਇਹ ਚੇਲਾ ਬਣਨਾ ਸੀ, ਸ਼ਬਦ ਨੇ ਗੁਰੂ ਦਾ ਸ਼ਬਦ ਗਿਆਨ ਲੈਣਾ ਸੀ, ਧਿਆਨ, ਫਿਰ ਜੁੜਨਾ ਪਏਗਾ, ਫਿਰ ਖਜ਼ਾਨੇ ਅੰਦਰੋਂ ਹੀ ਖੁੱਲ੍ਹੇਗਾ ਜੀ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਤੁਝ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹੈ ਨਾਨਕ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਕਹੈ ਨਾਨਕ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਉਹਦੀ ਜੋਤ ਆਈ ਹੋਈ ਹੈ, ਵੱਡਾ ਆਇਆ ਹੋਇਆ ਹੈ। ਜੋਤ ਜਦੋਂ ਕੱਢੀ, ਹਾਏ ਡਿੱਗਾ, ਠੀਕ ਹੈ, ਪਤਾ ਲੱਗ ਗਿਆ ਨਾ, ਹੱਥ ਵੱਡੇ ਨੇ ਜਾਂ ਪੈਰ ਵੱਡੇ ਨੇ ਜਾਂ ਅੱਖਾਂ ਦੀ। ਨਹੀਂ, ਅੱਖਾਂ ਸਾਡੀਆਂ ਵੇਖ ਨਹੀਂ ਰਹੀਆਂ, ਸਾਨੂੰ ਦਿਖ ਰਿਹਾ ਹੈ। ਅੰਦਰ ਸੂਖਮ ਕੰਨ ਹਨ, ਅੰਦਰ ਸੂਖਮ ਅੱਖਾਂ ਹਨ, ਅੰਦਰ ਹਨ ਸੂਖਮ ਪੈਰ ਜੀ। ਵਿਰਲੇ ਨੂੰ ਸਮਝ ਆਏਗੀ ਜੀ। ਸੋ ਇਹ ਸਾਚੀ ਲਿਵੈ ਬਿਨ ਦੇਹ ਨਿਮਾਣੀ, ਇਹ ਸੱਚ ਤੋਂ ਬਿਨਾਂ, ਸੱਚ ਸਾਰਿਆਂ ਦਾ ਖਸਮ ਹੈ, ਉਹਦਾ ਹੁਕਮ ਮੰਨਣਾ ਪਏਗਾ ਜੀ। ਇਹ ਇਸਤਰੀ ਪਤੀ ਤੋਂ ਬਿਨਾਂ, ਕੰਤ ਤੋਂ ਬਿਨਾਂ, ਖਸਮ ਤੋਂ ਬਿਨਾਂ ਨਹੀਂ, ਅਧੂਰੀ ਹੈ। ਸਾਡਾ ਸਰੀਰ ਅਧੂਰਾ ਹੈ। ਅੱਛਾ, ਤਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਹਨ, ਮਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਹਨ ਜੀ। ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਸੋ ਪਰਮੇਸ਼ਰ ਕੁਦਰਤ ਰੂਪ ਹੈ, ਕਾਨੂੰਨ ਰੂਪ ਹੈ, ਸਿਸ਼ਟ ਰੂਪ ਹੈ। ਉਹਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ ਜੀ। ਤੂੰ ਖੋਜ ਕਰ, ਆਪਣੇ ਆਪ ਨਾਲ ਖੜ੍ਹ, ਫਿਰ ਸਦਾ ਜੈ ਜੈਕਾਰ ਹੋਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ ਜੀ। ਸਾਰਿਆਂ ਦਾ ਇੱਕੋ ਹੀ ਧਰਮ ਹੈ ਜੀ। ਇਹ ਪਸ਼ੂ ਜਾਨਵਰ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਸਾਨੂੰ ਉੱਤਮ ਬਣਾ ਕੇ ਭੇਜਿਆ ਹੈ। ਠੀਕ ਹੈ, ਹੱਥ ਤੇ ਸਰ੍ਹੋਂ ਜਮਾ ਲੈ, ਜੇ ਤੂੰ ਖੋਜ ਕਰਨੀ ਹੈ ਕਰ ਲੈ ਜੀ।
ਮਾਇਆ ਨੂੰ ਵਰਤਣਾ ਸੀ, ਅਸੀਂ ਇਹਨੂੰ ਮਾਲਕ ਬਣਾ ਲਿਆ, ਇਹਨੂੰ ਨੌਕਰ ਬਣਾ ਕੇ ਇਹਦੇ ਤੋਂ ਕੰਮ ਲੈਣਾ ਸੀ। ਮਾਇਆ ਤੋਂ ਕਿਹਨੇ ਰੋਕਿਆ? ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ। ਵੱਡੇ ਵੱਡੇ ਬੰਗਲਿਆਂ 'ਚ ਰਹੋ, ਸਿੱਖ ਹੋਰ ਹੈ, ਸਿੱਖੀ ਹੋਰ ਹੈ ਜੀ। ਸਿੱਖਿਆ ਲੈਣ ਵਾਲਾ ਕੀ ਹੰਕਾਰ ਕਰੇਗਾ ਜੀ? ਦੇਗ ਤੇਗ ਫਤਿਹ ਜੀ।